ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ, ਜਿਹੜਾ ਵਾਇਰਸ ਫੈਲ ਰਿਹਾ ਹੈ, ਕੀ ਕਹਿਣਾ ਚਾਹੋਗੇ, ਕੀ ਹੈ ਵਾਇਰਸ?
ਸਾਰਿਆਂ ਨੂੰ ਬਹੁਤ ਪਿਆਰ ਭਰਾ ਸਤਿ ਸ਼੍ਰੀ ਅਕਾਲ ਤੇ ਨਮਸਕਾਰ। ਮੈਂ ਡਾਕਟਰ ਗੌਰਵ ਸਚਦੇਵਾ, ਕੰਸਲਟੈਂਟ ਫਿਜ਼ੀਸ਼ੀਅਨ ਤੇ ਕ੍ਰਿਟੀਕਲ ਕੇਅਰ ਸਪੈਸ਼ਲਿਸਟ ਹਾਂ। ਕੁਝ ਦਿਨ ਤੋਂ ਬਹੁਤ ਜਿਹੜਾ ਹੈ ਡਰ ਦਾ ਮਾਹੌਲ ਜਿਹੜਾ ਹੈ ਉਹ ਪੈਦਾ ਹੋ ਰਿਹਾ ਹੈ। ਖਾਸ ਕਰਕੇ ਅੱਜ ਜਿਹੜੀ 6 ਜਨਵਰੀ ਹੈ, ਅੱਜ ਪਹਿਲੀ ਵਾਰੀ ਇੰਡੀਆ 'ਚ ਚਾਰ ਕੇਸ ਜਿਹੜੇ ਹੈ ਉਹ ਇਸ ਵਾਇਰਸ ਦੇ ਪਾਏ ਗਏ ਹੈ। ਦੋ ਕਰਨਾਟਕਾ ਬੈਂਗਲੌਰ 'ਚ, ਇੱਕ ਗੁਜਰਾਤ 'ਚ ਤੇ ਇੱਕ ਕੈਲਕਟਾ ਦੇ ਵਿੱਚ। ਸੋ ਇਹ ਜਿਹੜਾ ਵਾਇਰਸ ਹੈ ਕੀ ਹੈ? ਇਹਨੂੰ ਅਸੀਂ ਕਹਿੰਦੇ ਆ HMPV, ਇਹ ਹਿਊਮਨ ਮੈਟਾਨਿਊਮੋ ਵਾਇਰਸ ਆ। ਇਹ ਜਿਹੜਾ ਵਾਇਰਸ ਹੈ, ਇੱਕ ਰੈਸਪੀਰੇਟਰੀ ਸਿੰਸਿਟੀਅਲ ਵਾਇਰਸ ਪਹਿਲਾਂ ਬੱਚਿਆਂ 'ਚ ਆਮ ਤੌਰ ਤੇ ਜਿਹੜਾ ਹੈ ਇਹ ਪਾਇਆ ਜਾਂਦਾ ਸੀਗਾ, ਉਹਦੇ ਨਾਲ ਦਾ ਮਿਲਦਾ ਜੁਲਦਾ ਇੱਕ ਵਾਇਰਸ ਆ। ਬਟ ਇਹ ਵਾਇਰਸ ਜਿਹੜਾ RSV ਬੱਚਿਆਂ 'ਚ ਪਾਇਆ ਜਾਂਦਾ ਸੀ, ਉਹ ਆਲਮੋਸਟ 5 ਤੋਂ 7 ਦਿਨ ਦੇ ਵਿੱਚ ਬੱਚਾ ਠੀਕ ਹੋ ਜਾਂਦਾ ਸੀਗਾ ਐਂਟੀਬਾਇਓਟਿਕ ਦੇ ਕੇ, ਦਵਾਈਆਂ ਦੇ ਕੇ। ਪਰ ਇਹ ਜਿਹੜਾ ਵਾਇਰਸ ਆ, ਇਹ ਨਮੂਨੀਆ, ਬ੍ਰੌਂਕੋ ਨਮੂਨੀਆ ਬਣਾ ਸਕਦਾ ਹੈ ਔਰ ਸਾਹ ਦੀ ਦਿੱਕਤ ਪੈਦਾ ਕਰ ਸਕਦਾ ਹੈ ਔਰ ਪੇਸ਼ੈਂਟ ਦੀ ਜਾਨ ਵੀ ਜਾ ਸਕਦੀ ਹੈ। ਚਾਈਨਾ ਖੁੱਲ੍ਹ ਕੇ ਹਜੇ ਦੱਸ ਨਹੀਂ ਰਿਹਾ, ਪਰ ਸੂਤਰ ਦੱਸਦੇ ਨੇ ਕਿ ਤਕਰੀਬਨ 7000 ਮੌਤਾਂ ਜਿਹੜੀਆਂ ਨੇ ਉਹ ਇਨਫੈਂਟਸ, ਜਿਹਨੂੰ ਆਪਾਂ ਬੱਚੇ 14 ਸਾਲ ਤੋਂ ਥੱਲੇ ਵਾਲੇ ਬੱਚੇ ਆਪਾਂ ਕਹਿੰਦੇ ਆ, ਉਹਨਾਂ ਦੀ ਮੌਤ ਜਿਹੜੀ ਹੈ ਉਹ ਚਾਈਨਾ ਦੇ ਵਿੱਚ ਹੋ ਚੁੱਕੀ ਹੈ। ਚਾਈਨਾ ਦਾ ਜਿਹੜਾ ਡਿਜ਼ੀਜ਼ ਕੰਟਰੋਲ ਸੈਂਟਰ ਹੈ, ਉਹ ਇੰਨਾ ਜ਼ਰੂਰ ਦੱਸ ਰਿਹਾ ਹੈ ਕਿ 16 ਦਸੰਬਰ ਤੋਂ ਲੈ ਕੇ 22 ਦਸੰਬਰ ਤੱਕ ਜਿਹੜਾ ਇਹ ਵਾਇਰਸ ਦੇ ਜਿਹੜੇ ਕੇਸ ਸੀਗੇ, ਇਹਨਾਂ ਦਾ ਬਹੁਤ ਜ਼ਿਆਦਾ ਜਿਹੜਾ ਹੈ ਉਹ ਰੇਟ ਵੱਧ ਗਿਆ ਸੀ ਬੱਚਿਆਂ 'ਚ ਹੋਣ ਲਈ। ਪਰ ਕਿਉਂਕਿ ਇਹ ਹੁਣ ਇੰਡੀਆ 'ਚ ਵੀ ਚਾਰ ਕੇਸ ਆ ਗਏ ਨੇ, ਆਪਾਂ ਨੂੰ ਇਸ ਸਥਿਤੀ ਤੇ ਬਹੁਤ ਰੱਖਣਾ ਪਏਗਾ। ਮੈਂ ਤੁਹਾਡੇ ਸਾਰਿਆਂ ਦੀ ਅਵੇਅਰਨੈਸ ਲਈ ਦੱਸਦਾ ਕਿ ਕੋਈ ਜਿਵੇਂ ਆਪਾਂ ਕੋਵਿਡ 'ਚ ਪ੍ਰੀਕਾਸ਼ਨਸ ਲੈਂਦੇ ਸੀਗੇ, ਉਹ ਆਪਾਂ ਨੂੰ ਲੈਣੀਆਂ ਪੈਣਗੀਆਂ। ਜਿਹੜੇ ਇਹਦੇ ਸਿੰਪਟਮਸ ਨੇ, ਉਹ ਵੀ ਕੋਵਿਡ ਵਾਲੇ ਸੇਮ ਨੇ। ਇਹ ਜ਼ੁਕਾਮ, ਗਲਾ ਖਰਾਬ, ਸੁੱਕੀ ਖੰਘ, ਬੁਖਾਰ ਇੱਥੋਂ ਸ਼ੁਰੂ ਹੁੰਦਾ ਤੇ ਹੌਲੀ ਹੌਲੀ ਇਹ ਸਾਹ ਲੈਣ 'ਚ ਦਿੱਕਤ ਪੈਦਾ ਕਰ ਸਕਦਾ ਹੈ। ਔਰ ਆਪਾਂ ਨੂੰ ਵਾਰੀ-ਵਾਰੀ ਹੱਥ ਧੋਣਾ, ਵਾਰੀ-ਵਾਰੀ ਜਿਹੜਾ ਹੈ ਆਪਾਂ ਨੂੰ ਮਾਸਕ ਪਾ ਕੇ ਰੱਖਣਾ, ਲਗਾਤਾਰ ਮਾਸਕ ਪਾ ਕੇ ਰੱਖਣਾ, ਭੀੜ ਵਾਲੀ ਥਾਂ ਤੇ ਨਾ ਜਾਣਾ, ਸੈਨੀਟਾਈਜ਼ਰ ਯੂਜ਼ ਕਰਨਾ, ਆਮ ਤੌਰ ਤੇ ਜਿਵੇਂ ਆਪਾਂ ਲੋਕਾਂ ਨੂੰ ਮਿਲ ਕੇ ਹੱਥ ਮਿਲਾਉਂਦੇ ਆ, ਉਹ ਨਾ ਮਿਲਾਉਣਾ ਤੇ ਜਿਹੜੀ ਟਰੈਵਲਿੰਗ ਹੈ, ਅਨਨੈਸੈਸਰੀ ਟਰੈਵਲਿੰਗ ਹੈ, ਉਹਨੂੰ ਅਵੋਇਡ ਕਰਨਾ। ਜੇ ਕੋਈ ਬਹੁਤ ਜ਼ਰੂਰੀ ਹੈ, ਠੀਕ ਹੈ, ਆਪਾਂ ਪ੍ਰੀਕਾਸ਼ਨ ਲੈ ਕੇ ਕਰ ਸਕਦੇ ਹਾਂ, ਪਰ ਟਰੈਵਲਿੰਗ ਅਨਨੈਸੈਸਰੀ ਜਿਹੜੀ ਹੈ ਉਹਨੂੰ ਅਵੋਇਡ ਕਰਨਾ। ਜਿਹੜਾ ਲੋਕੀ ਕੋਈ ਖੰਘ ਰਿਹਾ, ਕੋਈ ਜਿਸ ਨੂੰ ਕੋਈ ਜ਼ੁਕਾਮ ਹੈ ਜਾਂ ਸਕੂਲ 'ਚ ਕੋਈ ਇੱਦਾਂ ਦਾ ਹੈਗਾ, ਤਾਂ ਉਹਨੂੰ ਰਿਪੋਰਟ ਕਰਨਾ, ਕਿਉਂਕਿ ਫਿਲਹਾਲ ਹਜੇ ਤੱਕ ਜਿਹੜਾ HMPV ਦਾ ਜਿਹੜਾ ਟ੍ਰੀਟਮੈਂਟ ਹੈ, ਉਹ ਹਜੇ ਤੱਕ ਲਿਸਟ ਨਹੀਂ ਹੋਇਆ ਹੈਗਾ। ਇਸ ਵੇਲੇ ਸਿਰਫ ਆਪਾਂ ਪ੍ਰੀਵੈਂਸ਼ਨ ਹੀ ਜਿਹੜਾ ਹੈ ਉਹ ਇਹਦਾ ਬਚਾਅ ਹੈ, ਲੇਕਿਨ ਪੈਨਿਕ ਜਿਹੜਾ ਹੈ ਉਹ ਕ੍ਰੀਏਟ ਨਾ ਕਰੋ, ਆਪਣੇ ਆਪ ਨੂੰ ਬਚਾਅ ਰੱਖੋ ਔਰ ਸਥਿਤੀ ਤੇ ਜਿਹੜੀ ਹੈ ਨਜ਼ਰ ਰੱਖੀ ਜਾਵੇ।
ਹੋਰ ਕਿਸ ਤਰ੍ਹਾਂ ਬਚਾਅ ਕੀਤਾ ਜਾ ਸਕਦਾ ਹੈ ਵਾਇਰਸ ਨਾਲ?
ਦੇਖੋ, ਆਪਣੀ ਇਹ ਜਿਹੜਾ ਵਾਇਰਸ ਹੈ ਨਾ, ਇਹ ਜ਼ਿਆਦਾਤਰ ਬੱਚਿਆਂ 'ਚ ਹੁੰਦਾ ਹੈ ਜਾਂ ਬਜ਼ੁਰਗਾਂ 'ਚ ਪਾਇਆ ਜਾਏਗਾ, ਜਾਂ ਫਿਰ ਜਿਹੜੇ ਅਡਲਟਸ ਨੇ, ਜਿਹੜੇ ਕਿ ਇਮਿਊਨੋ ਕੰਪਰੋਮਾਈਜ਼ਡ ਹੈ, ਖਾਸ ਕਰਕੇ ਜਿਹੜੇ ਕੀਮੋਥੈਰੇਪੀ ਤੇ ਨੇ, ਜਿਨ੍ਹਾਂ ਦੀ ਕੋਈ ਹਾਰਟ ਦੀ ਬਾਈਪਾਸ ਸਰਜਰੀ ਹੋਈ ਹੈ, ਜਿਹਨਾਂ ਨੂੰ ਕੈਂਸਰ ਦੀ ਜਾਂ ਕੋਈ ਜੋ ਕੋਈ ਡਾਇਲਿਸਿਸ ਤੇ ਨੇ, ਜਿਨ੍ਹਾਂ ਨੂੰ ਕਿਡਨੀ ਡਿਜ਼ੀਜ਼ ਹੈ, ਜਾਂ ਜਿਨ੍ਹਾਂ ਦੇ ਲਿਵਰ ਖਰਾਬ ਹੈ, ਜਿਹਨਾਂ ਨੂੰ ਕ੍ਰੋਨਿਕ ਲਿਵਰ ਡਿਜ਼ੀਜ਼ ਜਾਂ ਸਿਰੋਸਿਸ ਹੈ, ਜਾਂ ਜਿਹੜੇ ਸਮੋਕਰਸ ਨੇ, ਜਾਂ ਜਿਹੜੇ ਅਸਥਮਾ ਦੇ ਪੇਸ਼ੈਂਟ ਨੇ, ਜਾਂ ਜਿਹੜੇ COPD ਦੇ ਪੇਸ਼ੈਂਟਸ ਨੇ, ਇਹਨਾਂ ਨੂੰ ਇਹ ਜ਼ਿਆਦਾ ਹੋਣ ਦੇ ਚਾਂਸ ਨੇ। ਸੋ ਆਪਣੀ ਇਮਿਊਨਿਟੀ ਨੂੰ ਬੈਟਰ ਕਰਨ ਲਈ ਜਿਹੜਾ ਹੈ ਠੰਡੀ ਬਰਫ਼ ਵਾਲੀ ਚੀਜ਼, ਖੱਟੀ ਚੀਜ਼, ਤਲੀ ਚੀਜ਼, ਅਚਾਰ ਤੇ ਬਾਜ਼ਾਰ ਦੀਆਂ ਚੀਜ਼ਾਂ ਦਾ ਪਰਹੇਜ਼ ਰੱਖੋ। ਵਿਟਾਮਿਨ ਸੀ, ਜ਼ਿੰਕ ਲਓ। ਆਪਣੇ ਆਪ ਨੂੰ ਜਿਹੜਾ ਹੈ ਯੋਗਾ ਦੇ ਅੰਦਰ ਇਨਵੋਲਵ ਕਰੋ, ਆਪਣੀ ਜਿਹੜੀ ਹੈ ਪ੍ਰਾਣਾਯਾਮ ਕਰੋ, ਡੀਪ ਬਰੀਥਿੰਗ ਐਕਸਰਸਾਈਜ਼ਸ ਕਰੋ ਤੇ ਭੀੜ ਭੜਾਪ ਤੋਂ ਜਿਹੜਾ ਹੈ ਉਹ ਬਚਾਅ ਰੱਖੋ।
ਸਰ, ਹੁਣ ਵਿੰਟਰ ਸੀਜ਼ਨ ਚੱਲ ਰਿਹਾ, ਮਤਲਬ ਕਿਸ ਤਰ੍ਹਾਂ ਐਕਸਰਸਾਈਜ਼ ਲੋਕੀ ਕਰ ਸਕਦੇ ਨੇ ਵਿੰਟਰ ਸੀਜ਼ਨ?
ਬਿਲਕੁਲ, ਦੇਖੋ, ਯੋਗਾ ਇੱਕ ਐਸੀ ਚੀਜ਼ ਹੈ ਜਿਹੜੀ ਤੁਸੀਂ ਕਿਤੇ ਵੀ ਮੌਸਮ 'ਚ, ਕਿਤੇ ਵੀ, ਆਪਣੇ ਘਰ 'ਚ ਵੀ ਕਰ ਸਕਦੇ ਹੋ। ਦੇਖੋ, ਔਰ ਜਿਹੜਾ ਹੈ ਤੁਸੀਂ ਘਰ ਦੇ ਵਿੱਚ ਸਾਈਕਲ ਚਲਾ ਸਕਦੇ ਹੋ। ਅਸੀਂ ਬਜ਼ੁਰਗਾਂ ਨੂੰ ਮਨਾ ਕਰਦੇ ਹਾਂ ਇਸ ਵੇਲੇ ਫੌਗ 'ਚ ਬਾਹਰ ਸੈਰ ਨਾ ਕਰੋ, ਪਰ ਜਦੋਂ ਥੋੜ੍ਹੀ ਧੁੱਪ ਨਿਕਲੀ ਹੋਵੇ ਤਾਂ ਤੁਸੀਂ ਬਾਹਰ ਵੀ ਜਿਹੜੀ ਹੈ ਹਲਕੀ ਜਿਹੀ ਸੈਰ ਕਰ ਸਕਦੇ ਹੋ।